ਅਸਲਾਮ ਅਲੈਕਮ, ਤੁਸੀਂ ਦੇਖ ਰਹੇ ਹੋ Ashrif Voice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਦੀ ਵੀਡੀਓ ਗਿਆਨੀ ਸੰਤ ਸਿੰਘ ਜੀ ਮਸਕੀਨ ਦੀ ਵੀਡੀਓ ਹੈ, ਬਹੁਤ ਹੀ ਪਿਆਰੀ ਵੀਡੀਓ ਹੈ। ਇਸ ਵੀਡੀਓ ਦੇ ਅੰਦਰ ਗਿਆਨੀ ਸੰਤ ਸਿੰਘ ਜੀ ਮਸਕੀਨ ਬਹੁਤ ਅੱਛਾ ਲਾਈਫ ਗੁਜ਼ਾਰਨ ਦੇ ਪ੍ਰਿੰਸੀਪਲ ਬਿਆਨ ਕਰ ਰਹੇ ਨੇ ਕਿ ਜ਼ਿੰਦਗੀ ਦੇ ਅੰਦਰ ਜਿਹੜੇ ਕਰਮ ਸੁਭਾਅ ਬਣ ਜਾਂਦੇ ਨੇ, ਉਹਨਾਂ ਨੂੰ ਤਬਦੀਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਲਿਹਾਜ਼ਾ ਕਿਹੜੇ ਕਰਮਾਂ ਨੂੰ ਅਸੀਂ ਆਪਣਾ ਸੁਭਾਅ ਬਣਾਉਣਾ ਹੈ, ਫਿਤਰਤ ਬਣਾਉਣਾ ਹੈ, ਆਦਤ ਬਣਾਉਣੀ ਹੈ ਤਾਂ ਕਿ ਸਾਡੀ ਲਾਈਫ ਜਿਹੜੀ ਉਹ ਅੱਛੀ ਗੁਜ਼ਰ ਸਕੇ, ਬਾਰ-ਬਾਰ ਦਾ ਜਿਹੜਾ ਜਨਮ ਹੈ ਸਿੱਖੀਜ਼ਮ ਦੇ ਮੁਤਾਬਕ ਉਹਦੇ ਤੋਂ ਛੁਟਕਾਰਾ ਹਾਸਲ ਕੀਤਾ ਜਾਏ। ਬਹੁਤ ਅੱਛੀ ਵੀਡੀਓ ਹੈ, ਆਪਾਂ ਇਸ ਵੀਡੀਓ ਨੂੰ ਐਂਡ ਤੱਕ ਸੁਣਨਾ ਹੈ ਔਰ ਬਹੁਤ ਆਨੰਦ ਮਿਲੇਗਾ, ਰਸ ਮਿਲੇਗਾ, ਬਹੁਤ ਗਿਆਨ ਮਿਲੇਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੀ ਫੈਮਿਲੀ ਨਾਲ ਜੁੜ ਜਾਓ। ਅਗਰ ਵੀਡੀਓ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਜੇ। ਚਲੋ ਹੁਣ ਵੀਡੀਓ ਸਟਾਰਟ ਕਰਦੇ ਹਾਂ।
ਸ਼ੇਖ ਸਾਦੀ ਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ ਹੈ। ਸਗੇ ਪਾਏ ਸਹਿਰਾਏ ਨਸ਼ੀਨੇ ਗਜ਼ੀਦ, ਬਖਸ਼ਮੇ ਕੇ ਖੂਨਸ਼ ਦੰਦਾਂ ਚੇ ਕੰਦ। ਇੱਕ ਲੱਕੜਹਾਰਾ ਸਿਰ ਦੇ ਉੱਤੇ ਲੱਕੜਾਂ ਦਾ ਗੱਠਾ ਚੁੱਕ ਕੇ ਆਪਣੇ ਘਰ ਦੀ ਤਰਫ ਆ ਰਿਹਾ ਹੈ। ਰੋਜ਼ ਜੰਗਲ ਜਾਂਦਾ ਸੀ, ਲੱਕੜੀਆਂ ਲਿਆਂਦਾ ਸੀ, ਘਰ ਦੇ ਚ ਰੱਖਦਾ ਸੀ ਤੇ ਖਰੀਦਾਰ ਘਰੋਂ ਹੀ ਲੈ ਜਾਂਦੇ ਸਨ। ਆਉਂਦਿਆਂ ਰਸਤੇ ਦੇ ਵਿੱਚ ਕੁੱਤੇ ਨੇ ਕੱਟ ਖਾਧਾ, ਬੜਾ ਭਾਰੀ ਜ਼ਖਮ ਬਣ ਗਿਆ, ਖੂਨ ਵਗਿਆ। ਉਸ ਹਾਲਤ ਦੇ ਜਦ ਘਰ ਆਇਆ, ਇਸ ਲੱਕੜਹਾਰੇ ਦੀ ਸਿਰਫ ਇੱਕੋ ਇੱਕ ਬੱਚੀ ਸੀ, ਨੌਜਵਾਨ। ਆਪਣੇ ਬੁੱਢੇ ਪਿਓ ਦੀ ਇਹ ਹਾਲਤ ਦੇਖੀ ਉਹਨੂੰ ਤਰਸ ਬੜਾ ਆਇਆ। ਉਹ ਗੁੱਸੇ 'ਚ ਕਹਿਣ ਲੱਗੀ ਕਿ ਆਖਿਰ ਤੁਰਾ ਤੇਜ਼ ਦੰਦਾਂ ਨਾ ਬੂਦ, ਐ ਮੇਰੇ ਅੱਬੂ, ਤੁਹਾਡੇ ਕੋਲ ਤੇਜ਼ ਦੰਦ ਨਹੀਂ ਸਨ? ਜੇ ਕੁੱਤੇ ਨੇ ਤੁਹਾਨੂੰ ਕੱਟ ਖਾਧਾ, ਤੁਸੀਂ ਵੀ ਕੱਟ ਖਾਣਾ ਸੀ। ਪਤਾ ਹੈ ਬੁੱਢਾ ਲੱਕੜਹਾਰਾ ਕੀ ਕਹਿੰਦਾ ਹੈ? ਆਪਣੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਹੈ, ਵਲੇਕਿਨ ਆਇਆ ਨਬਾਇਦ ਮਰਦਮ ਸਗੀ, ਮੈਂ ਸੱਗ ਨਹੀਂ ਹਾਂ, ਕੁੱਤਾ ਨਹੀਂ ਹਾਂ, ਮਨੁੱਖ ਹਾਂ। ਤੇ ਮਨੁੱਖ ਕੋਲ ਕੁੱਤਿਆਂ ਵਾਲਾ ਕੰਮ ਨਹੀਂ ਹੋ ਸਕਦਾ। ਵਲੇਕਿਨ ਨਾਇਦ ਜ਼ ਮਰਦਮ ਸਗੀ, ਮੈਂ ਮਰਦਮ ਮਨੁੱਖ ਹਾਂ, ਤੇ ਮਨੁੱਖ ਹੋ ਕੇ ਕੁੱਤਿਆਂ ਵਾਲਾ ਕੰਮ ਕਿਵੇਂ ਕਰ ਲਵਾਂ? ਕੁੱਤੇ ਨੇ ਮੈਨੂੰ ਕਟਿਆ, ਉਹਦਾ ਸੁਭਾਅ, ਮੈਂ ਕਿਵੇਂ ਕਟਾਂ? ਮੈਂ ਮਨੁੱਖ ਹਾਂ, ਮੈਂ ਕੁੱਤਾ ਨਹੀਂ ਹਾਂ, ਮੈਂ ਕਿਸ ਤਰ੍ਹਾਂ ਕਟਾਂ? ਵਲੇਕਿਨ ਨਾਇਦ ਜ਼ ਮਰਦਮ ਸਗੀ।
ਕਰਮ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਸੁਭਾਅ ਬਣ ਜਾਏ, ਨਹੀਂ ਬਦਲਦੇ, ਨਹੀਂ ਬਦਲਦੇ। ਵਕਤ ਦੇ ਹੁਕਮਰਾਨ ਨੇ ਸਜ਼ਾਏ ਮੌਤ ਸੁਣਾਈ ਸੁਕਰਾਤ ਨੂੰ। ਜ਼ਹਿਰ ਦਾ ਪਿਆਲਾ ਉਸ ਵਕਤ ਯੂਨਾਨ ਦੇ ਸਜ਼ਾਏ ਮੌਤ ਦੇਣ ਦਾ ਇਹ ਢੰਗ ਸੀ। ਪਿਆਲਾ ਜ਼ਹਿਰ ਦਾ ਹੱਥ 'ਚ ਹੈ, ਪੀਣ ਲੱਗਾ ਸੁਕਰਾਤ, ਹੁਕਮਰਾਨ ਰੋਕਦਾ ਹੈ, ਕਹਿੰਦੇ ਕਾਨੂੰਨ ਦੀ ਇੱਕ ਜ਼ਦ ਦੇ ਮੁਤਾਬਕ ਮੈਂ ਤੈਨੂੰ ਛੋੜ ਸਕਦਾ ਅਗਰ ਤੂੰ ਕਬੂਲ ਕਰੇ। ਸੁਕਰਾਤ ਕਹਿੰਦੇ ਨੇ ਉਹ ਕੀ? ਤੂੰ ਇਹ ਮੁਲਕ ਛੋੜ ਕੇ ਚਲਾ ਜਾ, ਬੈਲ ਗੱਡੀਆਂ ਤੇ ਘੋੜੇ ਗੱਡੀਆਂ ਤੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਜਾ, ਪਰਿਵਾਰ ਵੀ ਲੈ ਜਾ, ਅਸੀਂ ਇਹ ਵੀ ਇਜਾਜ਼ਤ ਦਿੰਦੇ ਹਾਂ, ਇਹ ਮੁਲਕ ਛੋੜ ਕੇ ਚਲਾ ਜਾ। ਸੁਕਰਾਤ ਕਹਿੰਦੇ ਨਹੀਂ, ਮੈਂ ਮੁਲਕ ਨਹੀਂ ਛੋੜ ਸਕਦਾ, ਮੈਂ ਇੱਥੇ ਨਹੀਂ ਛੋੜ ਸਕਦਾ। ਮੁਨਸਫ ਕਹਿੰਦਾ ਸਜ਼ਾਏ ਮੌਤ ਤੋਂ ਬਚ ਜਾਵੇਂਗਾ, ਮੌਤ ਤੋਂ ਬਚ ਜਾਵੇਂਗਾ। ਸੁਕਰਾਤ ਕਹਿੰਦਾ ਨਹੀਂ ਬਚਾਂਗਾ, ਜਿੱਥੇ ਜਾਵਾਂਗਾ ਉੱਥੇ ਵੀ ਇਹੋ ਜਿਹਿਆਂ ਦੇ ਮਨੁੱਖ ਹੋਣਗੇ ਤੇ ਤੁਹਾਡੇ ਜੈਸੇ ਹੁਕਮਰਾਨ ਹੋਣਗੇ, ਕੋਈ ਆਸਮਾਨ ਤੋਂ ਥੋੜੀ ਡਿੱਗੇ ਨੇ, ਉੱਥੇ ਵੀ ਮੈਂ ਇਹੀ ਕੁਛ ਬੋਲਾਂਗਾ, ਸੰਘਰਸ਼ ਹੋਵੇਗਾ, ਉੱਥੇ ਵੀ ਸਜ਼ਾਏ ਮੌਤ ਹੋਵੇਗੀ, ਇੱਥੇ ਹੀ ਠੀਕ ਹੈ, ਇੱਥੇ ਹੀ ਠੀਕ। ਸਿਆਣਾ ਮਨੁੱਖ ਸੀ, ਪਤਾ ਸੀ ਇਸ ਨੂੰ ਕੋਈ ਵੀ ਕਰਮ, ਸ਼ੁਭ ਕਰਮ, ਸੱਚ ਬੋਲਣਾ ਜਿਹਦਾ ਸੁਭਾਅ ਬਣ ਗਿਆ, ਲੱਖ ਵੀ ਝੂਠੇ ਇਕੱਠੇ ਹੋਵਣ ਉਹਦੇ ਸੁਭਾਅ ਨੂੰ ਨਹੀਂ ਬਦਲ ਸਕਦੇ। ਕਬੀਰ ਨੇ ਕਿਹਾ, ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ। ਕਰੋੜਾਂ ਦੁਸ਼ਟ ਮਿਲ ਜਾਣ, ਸੰਤ ਆਪਣੀ ਦਇਆ ਨਹੀਂ ਛੋੜਦਾ, ਸੰਤ ਆਪਣਾ ਪਰਉਪਕਾਰ ਨਹੀਂ ਛੋੜਦਾ, ਸੰਤ ਆਪਣਾ ਸੁਭਾਅ ਨਹੀਂ ਛੋੜਦਾ। ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ, ਮਲਿਆਗਰ ਭੁਯੰਗਮ ਬੇੜਿਓ ਤੋ ਸੀਤਲਤਾ ਨ ਤਜਨ। ਭਾਵੇਂ ਸੱਪ ਲਿਪਟੇ ਰਹਿੰਦੇ ਨੇ ਚੰਦਨ ਨੂੰ, ਤੇ ਚੰਦਨ ਉਹਨਾਂ ਨੂੰ ਵੀ ਸੀਤਲਤਾ ਦੇਈ ਜਾਂਦਾ, ਸੁਗੰਧੀ ਦੇਈ ਜਾਂਦਾ, ਉਹਨਾਂ ਦੀ ਜ਼ਹਿਰ ਨਹੀਂ ਲੈਂਦਾ, ਆਪਣੀ ਮਹਿਕ ਦਿੰਦਾ। ਉਹਨਾਂ ਦੀ ਜ਼ਹਿਰ ਨਹੀਂ ਲੈਂਦਾ, ਆਪਣੀ ਠੰਡ ਦਿੰਦਾ।
ਕਰੋੜਾਂ ਦੁਸ਼ਟ ਹੋਵਨ, ਸੰਤ ਦੁਸ਼ਟਪਣਾ ਨਹੀਂ ਲੈਂਦਾ। ਕਿਉਂ? ਸੰਤਪਣਾ ਉਹਦਾ ਸੁਭਾਅ ਬਣ ਗਿਆ, ਦਇਆ ਉਸ ਦਾ ਸੁਭਾਅ ਹੈ, ਸੀਲ ਸੰਜਮ ਉਸ ਦਾ ਸੁਭਾਅ ਹੈ, ਪਰਉਪਕਾਰ ਉਸ ਦਾ ਸੁਭਾਅ ਹੈ, ਕੋਮਲਤਾ ਉਸ ਦਾ ਸੁਭਾਅ ਹੈ, ਕਠੋਰਪਣਾ ਦੁਸ਼ਟ ਦਾ ਸੁਭਾਅ ਹੈ। ਕਰਮ ਬਦਲ ਜਾਂਦੇ ਨੇ। ਸਤਸੰਗ ਦੀ ਮਹਿਮਾ ਇਸ ਵਾਸਤੇ ਕਰਮ ਬਦਲੇ ਜਾ ਸਕਦੇ ਨੇ, ਸੰਸਕਾਰ ਬਦਲੇ ਜਾ ਸਕਦੇ ਨੇ। ਕਰਮ ਬਾਰ-ਬਾਰ ਰਿਪੀਟ ਹੋ ਕੇ, ਬਾਰ-ਬਾਰ ਰਿਪੀਟ ਹੋ ਕੇ ਸੰਸਕਾਰਾਂ ਦੇ ਸੰਗ੍ਰਹਿ ਬਣ ਕੇ ਜਦ ਸੁਭਾਅ ਬਣ ਜਾਂਦੇ ਨੇ, ਨਹੀਂ ਬਦਲਦੇ। ਮੇਰੇ ਦੇਖੇ ਗੁਸਤਾਖੀ ਮਾਫ, ਕੋਈ ਇੱਕ ਅਵਤਾਰ ਵੀ ਸੁਭਾਅ ਬਦਲਣ ਦੇ ਸਮਰੱਥ ਨਹੀਂ ਹੋਇਆ। ਸੁਭਾਅ ਕੀ ਬਦਲਨੇ ਸਨ, ਉਹਨਾਂ ਨੇ ਤੇ ਸੂਲੀ ਤੇ ਚਾੜ੍ਹ ਦਿੱਤਾ, ਜ਼ਹਿਰ ਦਾ ਪਿਆਲਾ ਦੇ ਦਿੱਤਾ। ਸੁਭਾਅ ਕੀ ਬਦਲਣਾ ਸੀ, ਪੰਜਵੇਂ ਗੁਰੂ ਨਾਨਕ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਨਹੀਂ ਬਦਲਦੇ ਸੁਭਾਅ। ਕੋਈ ਵੀ ਅਸ਼ੁਭ ਕਰਮ ਉਹਨੂੰ ਸੁਭਾਅ ਨਾ ਬਣਨ ਦੇਣਾ, ਇਹੀ ਸਿਆਣਪ ਹੈ। ਔਰ ਇਹ ਸੂਝ-ਬੂਝ ਸੰਗਤ ਤੋਂ ਮਿਲਦੀ ਹੈ, ਸਤਸੰਗ ਤੋਂ ਮਿਲਦੀ ਹੈ। ਕਿਸੇ ਵੀ ਦੁਸ਼ਟ ਕਰਮ ਨੂੰ ਆਦਤ ਨਾ ਬਣਨ ਦੇਣਾ, ਇਹ ਸਤਸੰਗ ਦਾ ਲਾਭ ਹੈ, gurbani ਦਾ ਲਾਭ ਹੈ। ਪਰ ਜੇ ਦੁਸ਼ਟ ਕਰਮ ਸੁਭਾਅ ਬਣ ਗਿਆ, ਆਦਤ ਬਣ ਗਿਆ, ਤਾਂ ਗੁਰੂ ਨਾਨਕ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ। ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ, ਦੇਹੋ ਬੱਗਾ ਤੱਪੇ ਘਣਾ ਕਾਲਿਆਂ ਕਾਲੇ ਵਨ। ਚਿੱਟਾ ਦਿਨ ਚੜਿਆ, ਬੱਗਾ ਦਿਨ ਚੜਿਆ, ਪਰ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰ ਸਕਦਾ। ਕਾਲੀਆਂ ਚੀਜ਼ਾਂ ਕਾਲੀਆਂ। ਕਾਲੀ ਬੋਲੀ ਰਾਤ ਆਈ ਏ ਮੱਸਿਆ ਦੀ, ਪਰ ਚਿੱਟੀਆਂ ਚੀਜ਼ਾਂ ਚਿੱਟੀਆਂ ਹੀ ਨੇ, ਉਹਨਾਂ ਨੂੰ ਕਾਲਾ ਨਹੀਂ ਕਰ ਸਕਦੀ। ਜਿਸ ਦਾ ਸੁਭਾਅ ਸਫੈਦ ਹੈ, ਸ਼ੁਭ ਹੈ, ਅਸ਼ੁਭ ਨਹੀਂ ਹੋਵੇਗਾ। ਇਹਦੇ ਦਾ ਸੁਭਾਅ ਹੀ ਕਾਲਾ ਹੈ, ਕਰੂਪ ਹੈ, ਕਠੋਰ ਹੈ, ਦੁਸ਼ਟ ਹੈ, ਨਹੀਂ ਬਦਲੇਗਾ। ਗੁਰੂ ਨਾਨਕ ਇਹ ਕਹਿ ਰਿਹਾ, ਸਤਿਗੁਰੂ ਦੇਵ ਜੀ ਮਹਾਰਾਜ ਆਪਣੇ ਵਾਕ ਦੇ ਵਿੱਚ ਇਹ ਕਹਿ ਰਹੇ ਨੇ। ਤੋ ਮੈਂ ਅਰਜ਼ ਕਰਾਂ, ਦੋ ਚਾਰ ਮਹੀਨਿਆਂ ਦਾ ਕੱਪੜਾ ਮੈਲਾ ਹੋਵੇ, ਮੈਲ ਦਿਖਾਈ ਦਿੰਦੀ ਹੈ, ਕੱਪੜਾ ਨਹੀਂ ਦਿਖਾਈ ਦਿੰਦਾ। ਇਹ ਜਿਹੜਾ ਸਾਡਾ ਮਨ ਹੈ, ਇੱਕ ਦਿਨ ਦਾ ਮੈਲ ਹੈ, ਇੱਕ ਮਹੀਨੇ ਦਾ ਮੈਲ ਹੈ, ਜਾਂ ਇੱਕ ਸਾਲ ਦਾ, ਜਾਂ ਇੱਕ ਜਨਮ ਦਾ ਨਹੀਂ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਇਹ ਅਨੰਤ ਜਨਮਾਂ ਦਾ ਮੈਲ ਹੈ। ਫਿਰ ਵੀ ਮੈਂ ਅਰਜ਼ ਕਰਾਂ, ਸਾਫ਼ ਹੋ ਸਕਦਾ ਹੈ, ਸਾਫ਼ ਹੋ ਸਕਦਾ ਹੈ।
ਜਿਹੜੇ ਜਿਹੜੇ ਸਤਸੰਗ ਦੀ ਤੜਪ ਰੱਖਦੇ ਨੇ, ਅੰਮ੍ਰਿਤ ਵੇਲੇ ਸੁਭਾਵਕ ਉੱਠ ਬੈਠਦੇ ਨੇ, ਖਿੱਚ ਰੱਖਦੇ ਨੇ, ਇਹ ਪਹਿਚਾਣ ਹੈ ਕਿ ਮਲਿਨਤਾ ਅਜੇ ਸੁਭਾਅ ਨਹੀਂ ਬਣੀ, ਦੁਸ਼ਟਪਣਾ ਸੁਭਾਅ ਨਹੀਂ ਬਣਿਆ। ਪਰ ਗੁਰਦੁਆਰੇ ਵਿੱਚ ਵੀ ਆ ਕੇ ਦਾਨ ਦੀ ਬਿਰਤੀ ਨਾ ਪੈਦਾ ਹੋਵੇ, ਖੋਹਣ ਦੀ ਬਿਰਤੀ ਪੈਦਾ ਹੋਵੇ, ਕਿਵੇਂ ਜੇਬ ਕੱਟੀਏ, ਕਿਵੇਂ ਗੁਰਦੁਆਰੇ ਵਾਲਿਆਂ ਨੂੰ ਧੋਖਾ ਦੇਈਏ, ਇੱਥੇ ਵੀ ਅੰਦਰ ਬੁਰੇ ਵਿਚਾਰ ਚੱਲਣ, ਰੰਗ ਵੇਖ ਕੇ, ਰੂਪ ਵੇਖ ਕੇ, ਧਨ ਵੇਖ ਕੇ, ਸੰਪਦਾ ਵੇਖ ਕੇ, ਔਰ ਰੋਜ਼-ਰੋਜ਼ ਇਸ ਤਰ੍ਹਾਂ ਹੋਵੇ ਤਾਂ ਇੱਕ ਗੱਲ ਸਪਸ਼ਟ ਹੈ, ਦੁਸ਼ਟਪਣਾ ਇਸਦਾ ਸੁਭਾਅ ਬਣ ਗਿਆ। katha kirtan ਨਾਲ ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਮੇਰੀ ਜ਼ਿੰਦਗੀ ਦਾ ਐਸਾ ਤਜਰਬਾ ਹੈ, ਮੇਰੇ ਨਾਲ ਕੁਝ ਸੱਜਣ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਵੀ ਰਹੇ ਨੇ। ਜੈਸੇ ਕਿ ਚੰਗੀ ਆਤਮਾ ਭਾਈ ਕਲਿਆਣ ਸਿੰਘ, ਇਹ ਮੇਰੇ ਨਾਲ ਚਾਲੀ ਸਾਲ ਤੋਂ ਨੇ ਔਰ ਬੇਦਾਗ ਜ਼ਿੰਦਗੀ ਇਹਨਾਂ ਦੀ, ਚੰਗੇ ਵਿਚਾਰ ਨੇ। ਉਹ ਸੱਜਣ ਤੇ ਹੁਣ ਨਹੀਂ ਰਿਹਾ। ਮੈਂ ਦੇਖਿਆ ਰੋਜ਼-ਰੋਜ਼ ਮੈਲਾ ਹੀ ਹੁੰਦਾ ਗਿਆ, ਦੁਸ਼ਟਪਣਾ ਉਸਦਾ ਵੱਧਦਾ ਹੀ ਗਿਆ। ਦਿਨ ਵਿੱਚ ਦਸ ਬੰਦਿਆਂ ਨਾਲ ਲੜ ਨਾ ਲਵੇ, ਗਾਲੀ ਗਲੋਚ ਨਾ ਕਰ ਲਵੇ, ਉਹਨੂੰ ਚੈਨ ਨਹੀਂ ਮਿਲਦਾ ਸੀ। ਇੱਕ ਦਿਨ ਮੈਂ ਹੀ ਉਹਨੂੰ ਹੱਥ ਜੋੜੇ, ਮੈਂ ਕਿਹਾ ਇਸ ਤਰ੍ਹਾਂ ਹੈ, ਤੂੰ ਮੈਨੂੰ ਛੋੜ ਕੇ ਚਲਾ ਜਾ, ਤੇਰੇ ਕਰਕੇ ਮੈਨੂੰ ਗਿਲੇ ਬੜੇ ਆਉਂਦੇ। ਕਹਿਣ ਲੱਗਾ ਤੁਹਾਡੇ ਨਾਲ ਰਹਿਣਾ ਵੀ ਹੁਣ ਮੇਰੀ ਆਦਤ ਬਣ ਗਈ, ਮੈਂ ਨਹੀਂ ਛੋੜ ਸਕਦਾ। ਇਹ ਵੀ ਮੇਰੀ ਆਦਤ ਬਣ ਗਈ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ। ਗਾਲੀ ਗਲੋਚ ਕਰਨਾ, ਲੜਨਾ ਵੀ ਮੇਰੀ ਆਦਤ ਬਣ ਗਈ, ਮੈਂ ਨਹੀਂ ਛੋੜ ਸਕਦਾ। ਸਾਫ਼ ਕਹਿ ਦਿੱਤਾ ਉਸ। ਨਾਲ ਦੇ ਸਾਥੀ ਜਾਣਦੇ ਸਨ, ਵਿਚਾਰਾ ਗੁਜ਼ਰ ਗਿਆ, ਪਿਛਲੇ ਸਾਲ ਹੀ ਗੁਜ਼ਰਿਆ। ਜਿਹੜਾ ਪਰਉਪਕਾਰ ਕਰੇ ਉਹਦੇ ਨਾਲ ਵੀ ਲੜ ਪੈਣਾ, ਜਿਹੜਾ ਸੇਵਾ ਕਰੇ ਉਹਨੂੰ ਵੀ ਗਾਲਾਂ ਗੂਲਾਂ ਕੱਢ ਦੇਣਾ। ਹਰ ਵਕਤ ਕ੍ਰੋਧ 'ਚ ਰਹਿਣਾ, ਹਰ ਵਕਤ ਕ੍ਰੋਧ 'ਚ ਰਹਿਣਾ। ਔਰ ਇੱਕ ਦਿਨ ਤੇ ਉਸਨੇ ਕਬੂਲ ਕਰ ਲਿਆ, giani ਜੀ ਮੈਂ ਨਹੀਂ ਕੱਢ ਸਕਦਾ ਕ੍ਰੋਧ ਨੂੰ, ਲੜਨ ਲਈ ਮੈਨੂੰ ਕੋਈ ਬੰਦਾ ਚਾਹੀਦਾ ਹੈ, ਕੋਈ ਬੰਦਾ ਚਾਹੀਦਾ, ਬਸ ਬੰਦਾ ਹੀ ਚਾਹੀਦਾ, ਭਾਵੇਂ ਉਸਨੇ ਕਸੂਰ ਕੀਤਾ ਭਾਵੇਂ ਨਹੀਂ ਕੀਤਾ। ਇਸ ਤਰ੍ਹਾਂ ਦੀ ਆਦਤ ਸੁਭਾਅ ਬਣ ਗਿਆ ਸੀ, ਫਿਤਰਤ ਬਣ ਗਈ। ਕਰਮ ਬਾਰ-ਬਾਰ ਰਿਪੀਟ ਹੋ ਕੇ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਜਦ ਆਦਤ ਬਣ ਜਾਏ, ਨਹੀਂ ਛੁੱਟਦੀ, ਨਹੀਂ ਛੁੱਟਦੀ।
ਇਸ ਵਾਸਤੇ ਆਦਤ ਬਣਾਈਏ ਸ਼ੁਭ ਕਰਮ ਨੂੰ, ਆਦਤ ਨਾ ਬਣਾਈਏ ਅਸ਼ੁਭ ਕਰਮ ਨੂੰ। ਤੇ ਲਾਭ ਇਹ ਹੀ ਹੋਵੇਗਾ, ਰੋਜ਼-ਰੋਜ਼ ਅਸ਼ੁਭ ਕਰਮ ਘਟਦੇ ਜਾ ਰਹੇ ਨੇ, ਸ਼ੁਭ ਵੱਧਦੇ ਜਾ ਰਹੇ ਨੇ। ਇਹ ਸਤਸੰਗ ਦਾ ਲਾਭ ਹੈ, ਇਹ ਲਾਭ ਹੈ।
ਗਿਆਨੀ ਸੰਤ ਸਿੰਘ ਜੀ ਮਸਕੀਨ ਦੀ ਬਹੁਤ ਹੀ ਵਧੀਆ ਇਹ ਕਥਾ ਸੀ। ਗੋਲਡਨ ਵਰਡ ਬੋਲੇ ਨੇ, ਜਿੰਨੇ ਵੀ ਵਰਡ ਬੋਲੇ ਨੇ, ਜਿੰਨੇ ਵੀ ਸ਼ਬਦ ਬੋਲੇ ਨੇ, ਸੋਨੇ ਦੇ ਪਾਣੀ ਨਾਲ ਲਿਖਣ ਵਾਲੇ ਨੇ। ਐਵੇਂ ਦੀ ਕਥਾ ਸੁਣਨਾ ਸੁਣਨੀ ਚਾਹੀਦੀ ਏ ਜਿਹੜੀ ਤੁਹਾਡੀ ਲਾਈਫ ਨੂੰ ਚੇਂਜ ਕਰ ਦੇ, ਤੁਹਾਡੀ ਜ਼ਿੰਦਗੀ ਨੂੰ ਜਿਹੜਾ ਉਹ ਚੇਂਜ ਕਰ ਦੇ। ਯਾਨੀ ਉਹਨਾਂ ਨੇ ਜ਼ਿੰਦਗੀ ਦੇ, ਗਿਆਨੀ ਸੰਤ ਸਿੰਘ ਜੀ ਮਸਕੀਨ ਆਪਣੀ ਵੀਡੀਓਜ਼ ਦੇ ਅੰਦਰ ਅਸੂਲ ਦੱਸਦੇ ਨੇ, ਮਤਲਬ ਪ੍ਰਿੰਸੀਪਲਸ ਦੱਸਦੇ ਨੇ, ਜ਼ਿੰਦਗੀ ਗੁਜ਼ਾਰਨ ਦੇ ਅਸੂਲ ਦੱਸਦੇ ਨੇ ਕਿ ਉਹ ਅਸੂਲਾਂ ਤੇ ਚੱਲ ਕੇ ਬੰਦਾ ਜ਼ਿੰਦਗੀ ਗੁਜ਼ਾਰੇ। ਕਿੰਨੀਆਂ ਪਿਆਰੀਆਂ ਗੱਲਾਂ ਦੱਸੀਆਂ ਨੇ ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਤੇ ਕੁਝ ਮਿਸਾਲਾਂ ਦੇ ਕੇ ਕਿ ਜਿਹੜੇ ਕਰਮ ਬਾਰ-ਬਾਰ ਰਿਪੀਟ ਹੋ ਕੇ ਮਤਲਬ ਉਹ ਸੁਭਾਅ ਬਣ ਜਾਂਦੇ ਨੇ, ਫਿਤਰਤ ਬਣ ਜਾਂਦੇ ਨੇ, ਆਦਤ ਬਣ ਜਾਂਦੇ ਨੇ, ਉਹਨਾਂ ਨੂੰ ਬਦਲਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਚਾਹੇ ਉਹ ਸ਼ੁਭ ਕਰਮ ਹੋਣ, ਚਾਹੇ ਉਹ ਅਸ਼ੁਭ ਕਰਮ ਹੋਣ, ਉਹਨਾਂ ਨੂੰ ਬਦਲਣਾ ਬਹੁਤ ਮੁਸ਼ਕਲ ਹੈ, ਉਹ ਨਹੀਂ ਬਦਲਦੇ। ਇਸ ਵਾਸਤੇ ਜਿਹੜੇ ਸ਼ੁਭ ਕਰਮ ਨੇ, ਚੰਗੇ ਕਰਮ ਨੇ, ਅੱਛੇ ਕਰਮ ਨੇ, ਉਹਨਾਂ ਨੂੰ ਆਪਦਾ ਸੁਭਾਅ ਬਣਾਉਣਾ ਚਾਹੀਦਾ ਹੈ, ਫਿਤਰਤ ਬਣਾਉਣਾ ਚਾਹੀਦਾ, ਆਦਤ ਬਣਾਉਣਾ ਚਾਹੀਦਾ, ਨਾ ਕਿ ਉਹ ਕਰਮਾਂ ਨੂੰ ਆਪਦੀ ਆਦਤ ਬਣਾਈਏ ਜਿਹੜੇ ਬੁਰੇ ਕਰਮ ਨੇ, ਜਿਨ੍ਹਾਂ ਨੂੰ ਛੱਡ ਬੰਦਾ ਛੱਡਣਾ ਚਾਹਵੇ ਵੀ ਤੇ ਨਹੀਂ ਛੱਡ ਨਾ ਛੱਡ ਸਕੇ। ਜਿਵੇਂ ਸਿਗਰਟ ਹੈ, ਜਿਨ੍ਹਾਂ ਬੰਦਿਆਂ ਨੂੰ ਲੱਗੀ ਹੋਈ ਹੈ, ਉਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ, ਪੁੱਛੋ ਇਹਦਾ ਕੀ ਮਿਲਦਾ, ਉਹ ਕਹਿੰਦੇ ਕੁਛ ਵੀ ਨਹੀਂ, ਨਾ ਭੁੱਖ ਮਿਟਦੀ ਹੈ ਨਾ ਪਿਆਸ ਮਿਟਦੀ ਹੈ, ਲੇਕਿਨ ਛੱਡ ਨਹੀਂ ਸਕਦੇ। ਠੀਕ ਹੈ, ਇਹ ਵੀ ਇੱਕ ਬੁਰੀ ਆਦਤ ਹੈ। ਇਹ ਲਾਈਫ ਨੂੰ ਪਤਾ ਵੀ ਹੈ ਇਹ ਮੇਰੀ ਜਾਨ ਨੂੰ ਨੁਕਸਾਨ ਦੇ ਰਹੀ ਹੈ। ਸਿਗਰਟ ਦੀ ਮਿਸਾਲ ਲੈ ਲਓ ਲੈ ਲਓ ਕਿ ਸਿਗਰਟ ਵੇਖੋ ਜਾਨ ਨੂੰ ਨੁਕਸਾਨ ਦਿੰਦੀ ਹੈ, ਲੇਕਿਨ ਫਿਰ ਵੀ ਮਨੁੱਖ ਇਹਨੂੰ ਛੱਡਣ ਤੇ ਤਿਆਰ ਨਹੀਂ। ਇਸੇ ਤਰ੍ਹਾਂ ਬੁਰੇ ਜਿਹੜੇ ਕਰਮ ਨੇ, ਮਨੁੱਖ ਨੂੰ ਪਤਾ ਹੈ ਕਿ ਇਹ ਮੇਰੇ ਵਾਸਤੇ ਨੁਕਸਾਨਦੇਹ ਨੇ, ਲੇਕਿਨ ਫਿਰ ਵੀ ਉਹਨਾਂ ਨੂੰ ਛੱਡਣ ਵਾਸਤੇ ਤਿਆਰ ਨਹੀਂ। ਲੇਕਿਨ ਜਿਨ੍ਹਾਂ ਦੇ ਅੱਛੇ ਕਰਮ ਸੁਭਾਅ ਬਣ ਜਾਣ, ਉਹ ਆਪਣੀ ਜਾਨ ਤੇ ਦੇ ਦਿੰਦੇ ਨੇ, ਲੇਕਿਨ ਉਸ ਆਪਣੇ ਕਰਮਾਂ ਨੂੰ, ਆਪਣੇ ਉਸ ਸੁਭਾਅ ਨੂੰ ਛੱਡਦੇ ਨਹੀਂ। ਜਿਸ ਤਰ੍ਹਾਂ ਇਹਨਾਂ ਨੇ ਮਿਸਾਲ ਦਿੱਤੀ ਸੁਕਰਾਤ ਦੀ। ਸੁਕਰਾਤ ਨੂੰ ਜਦੋਂ ਜ਼ਹਿਰ ਦੇ ਪਿਆਲੇ ਦੀ ਸਜ਼ਾ ਦਿੱਤੀ ਗਈ ਕਿ ਉਹਨਾਂ ਨੇ ਸਜ਼ਾ ਪੀ ਦੇ ਤੌਰ ਤੇ ਜ਼ਹਿਰ ਦਾ ਪਿਆਲਾ ਪੀਣਾ ਸੀ ਤੇ ਸਜ਼ਾਏ ਮੌਤ ਹੋ ਗਈ, ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਇੱਕ ਕਾਨੂੰਨ ਦੇ ਤਹਿਤ ਤੁਹਾਨੂੰ ਛੱਡਿਆ ਜਾ ਸਕਦਾ, ਤੁਹਾਡੀ ਜਾਨ ਬਖਸ਼ੀ ਜਾ ਸਕਦੀ ਹੈ, ਕਿ ਇਹ ਆ ਕਿ ਤੁਸੀਂ ਇਹ ਇਲਾਕਾ ਛੱਡ ਦਿਓ, ਆਪਦਾ ਮਾਲ ਜਾਇਦਾਦ ਸਾਰਾ ਕੁਝ ਲੈ ਜਾਓ, ਯਾਨੀ ਆਪਣਾ ਕੁਛ ਨਾ ਛੱਡੋ, ਲੇਕਿਨ ਇੱਥੋਂ ਤੁਸੀਂ ਚਲੇ ਜਾਓ, ਇਲਾਕਾ ਛੱਡ ਦਿਓ, ਤੇ ਤੁਹਾਨੂੰ ਜਿਹੜਾ ਇਹ ਮਤਲਬ ਇਹ ਕਾਨੂੰਨ ਦੇ ਤਹਿਤ ਤੁਹਾਨੂੰ ਛੱਡਿਆ ਜਾ ਸਕਦਾ।
ਉਹਨਾਂ ਨੇ ਕਬੂਲ ਨਹੀਂ ਕੀਤਾ ਕਿ ਮੈਂ ਇਲਾਕਾ ਨਹੀਂ ਛੱਡਣਾ। ਕਿਉਂ? ਮੈਂ ਜਿੱਥੇ ਜਾਵਾਂਗਾ ਉੱਥੇ ਵੀ ਤੇ ਇਹੋ ਜਿਹੇ ਹੁਕਮਰਾਨ ਹੋਣਗੇ। ਮੈਂ ਜਿਹੜੀ ਇਹ ਸੱਚੀ ਗੱਲ ਕੀਤੀ ਇੱਥੇ, ਜਿਹੜੇ ਮੈਂ ਬੋਲ ਬੋਲੇ ਨੇ, ਜਿਹੜੇ ਬੋਲਾਂ ਦੀ ਵਜ੍ਹਾ ਨਾਲ ਮੈਨੂੰ ਸਜ਼ਾ ਮਿਲੀ ਹੈ, ਮੈਂ ਉੱਥੇ ਵੀ ਬੋਲ ਬੋਲਾਂਗਾ, ਉੱਥੇ ਵੀ ਐਵੇਂ ਦੇ ਹੁਕਮਰਾਨ ਤੇ ਐਵੇਂ ਦੇ ਲੋਕ ਹੋਣਗੇ, ਲਿਹਾਜ਼ਾ ਮੈਨੂੰ ਫਿਰ ਵੀ ਸਜ਼ਾ ਮਿਲੇਗੀ, ਲਿਹਾਜ਼ਾ ਮੈਂ ਇਹ ਇਲਾਕਾ ਨਹੀਂ ਛੱਡ ਸਕਦਾ। ਜਿਨ੍ਹਾਂ ਦੇ ਅੱਛੇ ਕਰਮ ਸੁਭਾਅ ਬਣ ਜਾਂਦੇ ਨੇ, ਫਿਤਰਤ ਬਣ ਜਾਂਦੇ ਨੇ, ਚਾਹੇ ਉਹਨਾਂ ਨੂੰ ਜਾਨ ਦੇਣੀ ਪਵੇ, ਉਹ ਆਪਣਾ ਜਿਹੜਾ ਉਹ ਸੁਭਾਅ ਨਹੀਂ ਛੱਡਦੇ। ਸ਼ੁਰੂ ਦੇ ਵਿੱਚ ਉਹਨਾਂ ਨੇ ਇੱਕ ਲੱਕੜਹਾਰੇ ਦੀ ਮਿਸਾਲ ਦਿੱਤੀ ਹੈ ਕਿ ਉਹ ਜਿਹੜਾ ਲੱਕੜੀਆਂ ਕੱਟ ਕੱਟ ਕੇ ਆਪਦੇ ਘਰੇ ਢੋਂਦਾ ਸੀ ਤੇ ਉੱਥੋਂ ਉਹਨਾਂ ਦੇ ਘਰੋਂ ਹੀ ਜਿਹੜਾ ਉਹ ਖਰੀਦਣ ਵਾਲੇ ਲੱਕੜੀਆਂ ਲੈ ਜਾਂਦੇ ਸੀ। ਔਰ ਇੱਕ ਦਿਨ ਉਹਨਾਂ ਨੂੰ ਰਸਤੇ ਦੇ ਅੰਦਰ ਕੁੱਤੇ ਨੇ ਕੱਟ ਲਿਆ, ਖੂਨ ਵੀ ਨਿਕਲਿਆ। ਇੱਕ ਬੇਟੀ ਸੀ ਉਹਨਾਂ ਦੀ, ਜਦੋਂ ਘਰੇ ਪਹੁੰਚੇ ਨੇ ਤੇ ਬੇਟੀ ਨੇ ਮਤਲਬ ਬੜਾ ਬੇਟੀ ਨੂੰ ਦੁੱਖ ਹੋਇਆ। ਉਹਨੇ ਕਿਹਾ ਕਿ ਤੁਹਾਡੇ ਵੀ ਦੰਦ ਹੈਗੇ ਨੇ, ਤੁਸੀਂ ਵੀ ਕੁੱਤੇ ਨੂੰ ਜਿਹੜਾ ਉਹ ਕੱਟ ਲੈਣਾ ਸੀ ਜਿਸ ਤਰ੍ਹਾਂ ਕੁੱਤੇ ਨੇ ਤੁਹਾਨੂੰ ਕੱਟਿਆ। ਤੇ ਉਸ ਵੇਲੇ ਉਸ ਨੇ ਆਪਣੀ ਬੇਟੀ ਦੇ ਸਿਰ ਤੇ ਹੱਥ ਰੱਖਿਆ ਕਿ ਮੈਂ ਮਨੁੱਖ ਹਾਂ, ਇਨਸਾਨ ਹਾਂ, ਮੈਂ ਕੋਈ ਕੁੱਤਾ ਨਹੀਂ, ਮੇਰਾ ਕੱਟਣਾ ਸੁਭਾਅ ਨਹੀਂ, ਕੁੱਤੇ ਦਾ ਕੱਟਣਾ ਸੁਭਾਅ ਹੁੰਦਾ ਹੈ, ਕੁੱਤੇ ਦਾ ਸੁਭਾਅ ਜਿਹੜਾ ਉਹ ਕੱਟਣਾ ਹੈ, ਲੇਕਿਨ ਮੈਂ ਕੋਈ ਕੁੱਤਾ ਨਹੀਂ। ਦੇਖੇ ਨਾ ਕਿ ਸੁਭਾਅ ਨੂੰ ਬਦਲਿਆ ਨਹੀਂ ਜਾ ਸਕਦਾ, ਹਾਲਾਂਕਿ ਦੰਦ ਮੌਜੂਦ ਨੇ, ਤਾਕਤ ਮੌਜੂਦ ਹੈ, ਕੱਟ ਸਕਦਾ, ਲੇਕਿਨ ਨਹੀਂ, ਇਹ ਸੁਭਾਅ ਨਹੀਂ, ਇਹ ਆਦਤ ਨਹੀਂ, ਇਸ ਵਾਸਤੇ ਨਹੀਂ ਕੱਟਿਆ। ਇਹ ਸਾਰੀਆਂ ਮਿਸਾਲਾਂ ਇਸ ਵਾਸਤੇ ਦਿੱਤੀਆਂ ਨੇ ਕਿ ਮਤਲਬ ਜਿਹੜਾ ਵੀ ਮਤਲਬ ਕਰਮ ਬਾਰ-ਬਾਰ ਰਿਪੀਟ ਹੋ ਕੇ ਕਿਸੇ ਮਨੁੱਖ ਦਾ ਜਿਹੜਾ ਸੁਭਾਅ ਬਣ ਜਾਂਦਾ, ਫਿਤਰਤ ਬਣ ਜਾਂਦਾ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਜਿੰਨੀ ਮਰਜ਼ੀ ਰਾਤ ਅੰਧੇਰੀ ਹੋਵੇ, ਜਿਹੜੀਆਂ ਚਿੱਟੀਆਂ ਚੀਜ਼ਾਂ ਨੇ ਉਹ ਚਿੱਟੀਆਂ ਹੀ ਰਹਿੰਦੀਆਂ ਨੇ, ਔਰ ਜਿੰਨਾ ਮਰਜ਼ੀ ਦਿਨ ਚਿੱਟਾ ਹੋ ਜੇ, ਕਾਲੀਆਂ ਚੀਜ਼ਾਂ ਜਿਹੜੀਆਂ ਉਹ ਕਾਲੀਆਂ ਹੀ ਰਹਿੰਦੀਆਂ ਨੇ। ਗਿਆਨੀ ਸੰਤ ਸਿੰਘ ਜੀ ਮਸਕੀਨ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ, ਦਿਲ ਦੇ ਅੰਦਰ ਉਤਰ ਜਾਣ ਵਾਲੀਆਂ ਗੱਲਾਂ ਕੀਤੀਆਂ, ਬੜਾ ਆਨੰਦ ਮਿਲਿਆ, ਬੜਾ ਰਸ ਮਿਲਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਗਰ ਤੁਹਾਨੂੰ ਵੀ ਵੀਡੀਓ ਅੱਛੀ ਲੱਗੀ ਹੈ, ਤੁਹਾਨੂੰ ਵੀ ਇਹਦੇ ਇਸ ਵੀਡੀਓ ਦੇ ਅੰਦਰ ਕੁਝ ਲੈਸਨ ਮਿਲਿਆ ਹੈ, ਤੇ ਕਮੈਂਟ ਬਾਕਸ ਦੇ ਅੰਦਰ ਆ ਕੇ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕੈਸੀ ਲੱਗੀ। ਕਮੈਂਟ ਬਾਕਸ ਦੇ ਅੰਦਰ ਆ ਕੇ ਵਾਹਿਗੁਰੂ ਵੀ ਲਿਖਣਾ ਔਰ ਵੀਡੀਓ ਨੂੰ ਸ਼ੇਅਰ ਵੀ ਕਰਨਾ, ਲਾਈਕ ਵੀ ਕਰਨਾ, ਤਾਂ ਕਿ ਦੂਸਰਿਆਂ ਨੂੰ ਵੀ ਫਾਇਦਾ ਹੋ ਸਕੇ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।